ਕੀ ਤੁਸੀਂ ਇੱਕੋ ਛੱਤ ਥੱਲੇ ਰਹਿ ਕੇ ਵੀ ਇਕੱਲੇ ਮਹਿਸੂਸ ਕਰਦੇ ਹੋ? ਗੱਲਾਂ ਹੁੰਦੀਆਂ ਨੇ ਪਰ ਦਿਲ ਨਹੀਂ ਮਿਲਦੇ। ਇਹ ਰਿਸ਼ਤਾ ਕੀ ਹੁਣ ਥੱਕ ਚੁੱਕਿਆ? ਅਜਿਹੇ ਬਹੁਤ ਜੋੜੇ ਨੇ, ਭਾਵੇਂ ਉਹ ਵਿਆਹੇ ਹੋਣ ਜਾਂ ਲਿਵ ਇਨ ਰਿਲੇਸ਼ਨਸ਼ਿਪ ਵਾਲੇ ਹੋਣ। ਸਟਾਰਟਿੰਗ ਵਿੱਚ ਤਾਂ ਬਹੁਤ ਜ਼ਿਆਦਾ ਇੱਕ ਦੂਜੇ ਵੱਲ ਪਿਆਰ ਆਉਂਦਾ ਹੈ, ਅਟਰੈਕਸ਼ਨ ਹੁੰਦੀ ਹੈ, ਇੱਕ ਦੂਜੇ ਬਿਨਾਂ ਰਿਹਾ ਨਹੀਂ ਜਾਂਦਾ, ਪਰ ਇੱਕ ਟਾਈਮ ਤੇ ਆ ਕੇ ਦਿਲ ਖਾਲੀ ਜਿਹੇ ਹੋ ਜਾਂਦੇ ਨੇ। ਨਾ ਝਗੜਾ ਹੁੰਦਾ ਹੈ ਤੇ ਨਾ ਹੀ ਮੋਹ ਰਹਿੰਦਾ ਹੈ। ਇੱਧਰੋਂ ਵੀ ਚੁੱਪ, ਉੱਧਰੋਂ ਵੀ ਚੁੱਪ, ਪਰ ਉਹ ਚੁੱਪ ਵੀ ਚੁੱਭਦੀ ਹੈ। ਉਹ ਚੁੱਪ ਦਾ ਵੀ ਇੱਕ ਸ਼ੋਰ ਹੁੰਦਾ ਹੈ ਜੋ ਦੋਨਾਂ ਨੂੰ ਸੁਣਾਈ ਦਿੰਦਾ ਹੈ। ਹੁਣ ਕਾਊਂਸਲਿੰਗ ਇੱਕ ਇਹੋ ਜਿਹੀ ਚੀਜ਼ ਹੈ ਜਿੱਥੇ ਤੁਸੀਂ ਆਪਣੀ ਅਸਲ ਜ਼ਿੰਦਗੀ ਦੇ ਗੱਲਾਂ ਕਰ ਸਕਦੇ ਹੋ ਤੇ ਜੋ ਫੈਸਲਾ ਤੁਸੀਂ ਲੈਂਦੇ ਹੋ ਉਹ ਤੁਹਾਡੀ ਗਲਤੀਆਂ ਤੇ ਨਹੀਂ ਲਿੱਤਾ ਜਾਂਦਾ ਤੇ ਨਾ ਹੀ ਤੁਹਾਡੇ ਤੇ ਕੋਈ ਉਂਗਲੀ ਚੱਕੀ ਜਾਂਦੀ। ਉੱਥੇ ਤੁਸੀਂ ਕਾਊਂਸਲਿੰਗ ਤੇ ਆਪਣੀ ਅਸਲ ਜ਼ਿੰਦਗੀ ਬਾਰੇ ਗੱਲ ਕਰ ਸਕਦੇ ਹੋ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਜੱਜਮੈਂਟ ਤੋਂ ਕਿ ਇਹ ਇਨਸਾਨ ਮੇਰੇ ਬਾਰੇ ਕੀ ਸੋਚੇਗਾ ਜਾਂ ਮੇਰਾ ਪਾਰਟਨਰ। ਜੇ ਤੁਸੀਂ ਦੋਨੋਂ ਆ ਕੇ, ਹਸਬੈਂਡ ਵਾਈਫ ਆ ਕੇ ਕਾਊਂਸਲਿੰਗ ਲੈਂਦੇ ਹੋ, ਰਿਲੇਸ਼ਨਸ਼ਿਪ ਕਾਊਂਸਲਿੰਗ, ਤਾਂ ਕੋਈ ਇੱਕ ਦੂਸਰੇ ਨੂੰ ਕੁਛ ਨਹੀਂ ਕਹੇਗਾ ਵੀ ਇਹ 'ਚ ਤੇਰੀ ਗਲਤੀ ਸੀ ਜਾਂ ਮੈਂ ਸਹੀ ਸੀ। ਇੱਥੇ ਦੋਨੋਂ ਬੈਠ ਕੇ ਇੱਕ ਦੂ- ਇੱਕ ਸੋਲੂਸ਼ਨ ਕੱਢਣਗੇ। ਕਾਊਂਸਲਿੰਗ ਜੋ ਹੁੰਦੀ ਹੈ, ਰਿਸ਼ਤੇ ਦੀ ਕੋਈ ਰੀਸੈਟ ਨਹੀਂ ਹੈ, ਇਹ ਰਿਸ਼ਤੇ ਦੀ ਅਸਲ ਤਸਵੀਰ ਤੁਹਾਨੂੰ ਦੋਨਾਂ ਨੂੰ ਦਿਖਾਉਂਦੀ ਹੈ। ਕਈ ਵਾਰੀ ਇਹ ਰਿਸ਼ਤੇ ਨਵਾਂ ਮੋੜ ਦਿੰਦੀ ਹੈ ਤੇ ਕਈ ਵਾਰੀ ਇੱਜ਼ਤ ਨਾਲ ਤੁਹਾਨੂੰ ਜੇ ਲੱਗਦਾ ਕਿ ਤੁਹਾਨੂੰ ਰਾਹ ਵੱਖਰੇ ਕਰ ਲੈਣੇ ਚਾਹੀਦੇ ਆ, ਤਾਂ ਉਹਦਾ ਰਸਤਾ ਵੀ ਤੁਹਾਨੂੰ ਦਿਖਾਉਂਦੀ ਹੈ, ਪਰ ਅਸਲੀਅਤ ਦਿਖਾਉਂਦੀ ਹੈ ਤੁਹਾਨੂੰ। ਹੁਣ ਇਹਨਾਂ ਦੋਵਾਂ ਹਾਲਾਤਾਂ ਵਿੱਚ ਤੁਸੀਂ ਆਪਣੇ ਆਪ ਨੂੰ ਸਮਝਦੇ ਹੋ, ਤੁਸੀਂ ਕਈ ਚੀਜ਼ਾਂ ਤੋਂ ਬਚਦੇ ਵੀ ਹੋ, ਪਰ ਜੋ ਕਿ ਬਹੁਤ ਜ਼ਰੂਰੀ ਚੀਜ਼ ਹੁੰਦੀ ਹੈ, ਤੁਸੀਂ ਲਾਈਫ ਵਿੱਚ ਅੱਗੇ ਵਧਦੇ ਹੋ। ਜੇ ਤੁਹਾਡਾ ਰਿਸ਼ਤਾ ਥੱਕ ਚੁੱਕਿਆ, ਤੁਸੀਂ ਇਸ ਨੂੰ ਮਜਬੂਰੀ ਨਾ ਬਣਾਓ ਆਪਣੀ। ਜੇ ਤੁਹਾਡੇ ਰਿਸ਼ਤੇ ਵਿੱਚ ਉਹ ਹੁਣ ਚੀਜ਼ ਨਹੀਂ ਰਹੀ, ਤਾਂ ਤੁਸੀਂ ਇੱਕ ਫੈਸਲਾ ਕਰ ਸਕਦੇ ਹੋ, ਤੁਸੀਂ ਇੱਕ ਕੋਸ਼ਿਸ਼ ਕਰ ਸਕਦੇ ਹੋ ਆਪਣੇ ਰਿਸ਼ਤੇ 'ਚ ਦੁਬਾਰਾ ਉਹ ਚਮਕ ਲਿਆਉਣ ਦੀ, ਆਪਣੇ ਰਿਸ਼ਤੇ ਦੁਬਾਰਾ ਉਸੇ ਤਰ੍ਹਾਂ ਅਟਰੈਕਸ਼ਨ ਸਭ ਕੁਝ ਲੈ ਕੇ ਆਉਣ ਦੀ ਤੁਸੀਂ ਦੁਬਾਰਾ ਕੋਸ਼ਿਸ਼ ਕਰ ਸਕਦੇ ਹੋ। ਦੁਬਾਰਾ ਉਹ ਚੀਜ਼ ਹੋਏਗੀ ਵੀ, ਪਰ ਇਹ ਨਾ ਸਮਝੋ ਕਿ ਤੁਹਾਡੇ ਲਾਈਫ 'ਚ ਜੇ ਕੋਈ ਪ੍ਰੋਬਲਮ ਚੱਲ ਰਹੀ, ਤੁਹਾਡੇ ਰਿਲੇਸ਼ਨ 'ਚ ਕੋਈ ਪ੍ਰੋਬਲਮ ਚੱਲਦੀ ਪਈ ਹੈ ਤਾਂ ਤੁਹਾਡੀ ਮਜਬੂਰੀ ਬਣ ਗਈ, ਤੁਹਾਨੂੰ ਇਸ ਨੂੰ ਰਿਸ਼ਤੇ ਨੂੰ ਘਸੀਟਣਾ ਪਏਗਾ। ਇਹੋ ਜਿਹਾ ਬਿਲਕੁਲ ਨਹੀਂ ਹੈ। ਆਓ ਉਸ ਰਿਸ਼ਤੇ ਉੱਤੇ ਕੰਮ ਕਰੋ। ਯਾਦ ਕਰੋ ਕਿ ਕਿਉਂ ਤੁਸੀਂ ਵਿਆਹ ਕੀਤਾ ਸੀ, ਯਾਦ ਕਰੋ ਕਿਉਂ ਤੁਸੀਂ ਲਿਵ ਇਨ ਰਿਲੇਸ਼ਨਸ਼ਿਪ ਸਭ ਤੋਂ ਪਹਿਲਾਂ ਆਏ ਸੀ। ਵਿਦ ਟਾਈਮ ਹਰ ਇਨਸਾਨ, ਆਪਾਂ ਇਨਸਾਨ ਆ, ਹਮੇਸ਼ਾ ਆਪਣਾ ਹੰਡਰਡ ਪਰਸੈਂਟ ਨਹੀਂ ਦੇ ਸਕਦੇ ਹੁੰਦੇ, ਪਰ ਅਸੀਂ ਉਸ ਚੀਜ਼ ਨੂੰ ਦੁਬਾਰਾ ਉਜਾਗਰ ਕਰ ਸਕਦੇ ਹਾਂ। ਜੋ ਚੀਜ਼ ਦਬ ਗਈ ਹੈ, ਜੋ ਚੀਜ਼ ਸਾਡੇ 'ਚ ਪਹਿਲਾਂ ਹੁੰਦੀ ਸੀ, ਜੋ ਗੱਲ, ਉਹ ਦੁਬਾਰਾ ਅਸੀਂ ਉਹਨੂੰ ਰੀਜਨਰੇਟ ਕਰ ਸਕਦੇ ਹਾਂ। ਕਿਵੇਂ? ਕਾਊਂਸਲਿੰਗ ਥਰੂ। ਤੁਸੀਂ ਕਾਊਂਸਲਿੰਗ ਮੌਕਾ ਦੇ ਕੇ ਦੇਖੋ, ਆਪਣੇ ਕਾਊਂਸਲਰ ਨਾਲ ਗੱਲ ਕਰਕੇ ਦੇਖੋ, ਉਹ ਤੁਹਾਨੂੰ ਸਹੀ ਸਲਾਹ ਦੇਣਗੇ, ਕਿਉਂਕਿ ਕਾਊਂਸਲਿੰਗ ਕੋਈ ਆਖਰੀ ਕਦਮ ਨਹੀਂ ਹੈ, ਇਹ ਨਵੀਂ ਸ਼ੁਰੂਆਤ ਦਾ ਪਹਿਲਾ ਕਦਮ ਹੈ। ਜੇ ਤੁਹਾਨੂੰ ਵੀਡੀਓ ਅੱਛੀ ਲੱਗੀ ਤਾਂ ਇਸ ਚੈਨਲ ਨੂੰ ਲਾਈਕ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੇ ਦੋਸਤਾਂ, ਮਿੱਤਰਾਂ, ਫੈਮਿਲੀ, ਫਰੈਂਡਸ, ਰਿਲੇਟਿਵਸ ਨਾਲ, ਕਿਉਂਕਿ ਸਭ ਦੇ ਰਿਸ਼ਤੇ ਕਿਤੇ ਨਾ ਕਿਤੇ ਇੱਕ ਜਿਹਨੂੰ ਕਹਿੰਦੇ ਰੀਫਰੈਸ਼ ਭਾਲਦੇ ਹੁੰਦੇ ਨੇ, ਰੀਸੈਟ ਨਹੀਂ, ਰੀਫਰੈਸ਼। ਸਾਡੀ ਬੀਬੀਜੇ ਕੰਸਲਟੈਂਟ ਸੰਗਰੂਰ ਹੈ ਜੀ, ਤੇ ਅਸੀਂ ਇੱਥੇ ਕਾਉਂਸਲਿੰਗ ਕਰਦੇ ਹਾਂ, ਕਪਲਸ ਕਾਉਂਸਲਿੰਗ ਕਰਦੇ ਹਾਂ, ਇੰਡੀਵਿਜੂਅਲ ਕਾਉਂਸਲਿੰਗ ਕਰਦੇ ਹਾਂ। R E B T C B T therapy ਜੇ ਤੁਸੀਂ ਸਰਚ ਕਰੋ ਗੂਗਲ ਤੇ, ਰੈਸ਼ਨਲ ਇਮੋਟਿਵ ਬਿਹੇਵੀਅਰ ਥੈਰੇਪੀ ਤੇ ਕੋਗਨੀਟਿਵ ਬਿਹੇਵੀਅਰ ਥੈਰੇਪੀ ਨਾਲ ਅਸੀਂ ਕਾਉਂਸਲਿੰਗ ਕਰਦੇ ਹਾਂ ਕਪਲਸ ਦੀ। ਜੇ ਕਪਲਸ ਤੋਂ ਇੱਕ ਪਰਸਨ ਆ ਕੇ ਗੱਲ ਕਰਨਾ ਚਾਹੁੰਦਾ, ਉਹਦੀ ਵੀ ਗੱਲ ਸੁਣੀ ਜਾਂਦੀ ਹੈ, ਦੋਨੋਂ ਕਪਲਸ ਨੂੰ ਬਿਠਾ ਕੇ ਵੀ ਗੱਲ ਕੀਤੀ ਜਾਂਦੀ ਹੈ ਤੇ ਸੋਲੂਸ਼ਨ ਦੱਸੇ ਜਾਂਦੇ ਨੇ ਉਹਨਾਂ ਨੂੰ ਲਾਈਫ ਕਿ ਉਹ ਆਪਣੀ ਲਾਈਫ ਵਿੱਚ ਆਪਣੇ ਰਿਸ਼ਤੇ ਨੂੰ ਕਿਵੇਂ ਦੁਬਾਰਾ ਤੋਂ ਵਧੀਆ ਬਣਾ ਸਕਦੇ ਨੇ। ਇਹ ਸਾਡੀ ਕੋਸ਼ਿਸ਼ ਹੈ। ਅਸੀਂ ਦੋ ਹਜ਼ਾਰ ਵੀਹ ਤੋਂ ਇਹ ਕੰਮ ਸ਼ੁਰੂ ਕੀਤਾ ਸੀਗਾ ਤੇ ਵਧੀਆ ਸਾਨੂੰ ਰਿਸਪੌਂਸ ਮਿਲਦਾ ਪਿਆ। ਜੇ ਤੁਹਾਡੇ ਕੋਈ ਸਵਾਲ ਨੇ, ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸਾਨੂੰ ਸਵਾਲ ਪੁੱਛੋ, ਅਸੀਂ ਉਹਨਾਂ ਦੇ ਜਵਾਬ ਦੇਵਾਂਗੇ। ਤੇ ਇਸੇ ਨਾਲ ਮੈਂ ਲਊਂਗਾ ਇਜਾਜ਼ਤ। ਸਤਿ ਸ਼੍ਰੀ ਅਕਾਲ, thank you.